ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਆਮ ਆਦਮੀ ਪਾਰਟੀ ਨੇ ਚਾਰ ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਉਸ ਦੇ ਨਾਲ ਉਸ ਦੇ ਤੇ ਪੰਜਾਬ ਦੇ 13 ਲੋਕ ਸਭਾ ਹਲਕਿਆਂ ਲਈ ਉਮੀਦਵਾਰਾਂ ਦੀ ਸੂਚੀ ਜਿਹੜੀ ਮੁਕੰਮਲ ਹੋ ਗਈ ਆ। ਉਸ ਦੇ ਨਾਲ ਹੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹਨੇ ਤਿੰਨ ਹੋਰ ਉਮੀਦਵਾਰ ਐਲਾਨ ਦਿੱਤੇ ਆ। ਉਸ ਦੇ ਉਮੀਦਵਾਰਾਂ ਦੀ ਗਿਣਤੀ ਜਿਹੜੀ 9 ਹੋ ਗਈ ਆ। ਅਜੇ ਚਾਰ ਹੋਰ ਉਮੀਦਵਾਰ ਜਿਹੜੇ ਐਲਾਨਣੇ ਬਾਕੀ ਨੇ। ਸੋ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹਨੇ ਕਿਹੜੇ-ਕਿਹੜੇ ਹਲਕਿਆਂ ਤੋਂ ਉਮੀਦਵਾਰ ਐਲਾਨੇ, ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ। ਖਡੂਰ ਸਾਹਿਬ ਤੋਂ ਇਹ ਅਕਾਲੀ ਦਲ ਤੋਂ ਆਏ ਉਮੀਦਵਾਰ ਜਿਹੜੇ ਆ ਮਨਜੀਤ ਸਿੰਘ ਮੰਨਾ, ਉਹਨਾਂ ਨੂੰ ਜਿਹੜਾ ਉੱਥੋਂ ਐਲਾਨਿਆ ਗਿਆ ਖਡੂਰ ਸਾਹਿਬ ਤੋਂ। ਉਹਦੇ ਨਾਲ ਹੀ ਇਹ ਬਠਿੰਡਾ ਤੋਂ ਸਾਬਕਾ ਆਈਏਐਸ ਅਧਿਕਾਰੀ ਤੇ ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਤੇ ਗੁਰਪ੍ਰੀਤ ਸਿੰਘ ਮਲੂਕਾ ਦੀ ਜਿਹੜੀ ਪਤਨੀ ਪਰਮਪਾਲ ਸਿੱਧੂ ਨੂੰ ਜਿਹੜਾ ਬਠਿੰਡਾ ਤੋਂ ਉਮੀਦਵਾਰ ਐਲਾਨਿਆ ਗਿਆ। ਹੁਸ਼ਿਆਰਪੁਰ ਤੋਂ, ਹੁਸ਼ਿਆਰਪੁਰ ਰਾਖਵਾਂ ਹਲਕਾ ਪੰਜਾਬ ਦਾ, ਉੱਥੋਂ ਜਿਹੜੇ ਕੇਂਦਰੀ ਮੰਤਰੀ ਨੇ ਸੋਮ ਪ੍ਰਕਾਸ਼, ਉਹਨਾਂ ਦੀ ਪਤਨੀ ਜਿਹੜੀ ਅਨੀਤਾ ਸੋਮ ਪ੍ਰਕਾਸ਼ ਨੂੰ ਉਮੀਦਵਾਰ ਐਲਾਨਿਆ ਬੀਜੇਪੀ ਨੇ। ਸੋ ਇਹ ਤਿੰਨ ਹੋਰ ਉਮੀਦਵਾਰ ਐਲਾਨਣ ਨਾਲ ਬੀਜੇਪੀ ਦੇ 9 ਉਮੀਦਵਾਰ ਹੋ ਗਏ ਨੇ ਤੇ ਆਮ ਆਦਮੀ ਪਾਰਟੀ ਨੇ ਅੱਜ ਚਾਰ ਹੋਰ ਉਮੀਦਵਾਰ ਐਲਾਨੇ ਨੇ। ਚਾਰ ਉਮੀਦਵਾਰ ਕਿਹੜੇ-ਕਿਹੜੇ ਹਲਕਿਆਂ ਤੋਂ, ਉਹਨਾਂ ਬਾਰੇ ਅਸੀਂ ਚਰਚਾ ਕਰਾਂ। ਸਭ ਤੋਂ ਪਹਿਲਾਂ ਉਹਨਾਂ ਉਮੀਦਵਾਰ ਜਿਹੜਾ ਐਲਾਨਿਆ ਫਿਰੋਜ਼ਪੁਰ ਹਲਕੇ ਤੋਂ, ਜਿਹੜੇ ਕਾਕਾ ਬਰਾੜ ਨੇ, ਜਗਦੀਪ ਸਿੰਘ ਬਰਾੜ, ਕਾਕਾ ਬਰਾੜ ਦੇ ਨਾਲ ਮਸ਼ਹੂਰ ਨੇ, ਉਹਨਾਂ ਨੂੰ ਫਿਰੋਜ਼ਪੁਰ ਹਲਕੇ ਤੋਂ ਜਿਹੜਾ ਆਮ ਆਦਮੀ ਪਾਰਟੀ ਨੇ ਉਮੀਦਵਾਰ ਬਣਾਇਆ। ਉਸ ਦੇ ਨਾਲ ਹੀ ਜਿਹੜਾ ਅਮਨ ਸ਼ੇਰ ਸ਼ੈਰੀ ਕਲਸੀ ਹੈ, ਉਹਨਾਂ ਨੂੰ ਗੁਰਦਾਸਪੁਰ ਹਲਕੇ ਤੋਂ ਉਮੀਦਵਾਰ ਜਿਹੜਾ ਐਲਾਨਿਆ ਗਿਆ। ਸੋ ਉਹ ਜਿਹੜੇ ਆ ਗੁਰਦਾਸਪੁਰ ਹਲਕੇ ਤੋਂ ਜਿਹੜੇ ਆ ਉਮੀਦਵਾਰ ਹੋਣਗੇ। ਉਸ ਦੇ ਨਾਲ ਹੀ ਪਵਨ ਟੀਨੂ, ਪਵਨ ਟੀਨੂ ਜਿਹੜੇ ਆ ਅਕਾਲੀ ਦਲ ਤੋਂ 2-3 ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਉਹਨਾਂ ਦਾ ਸਵਾਗਤ ਕੀਤਾ ਸੀ ਆਪ ਦੇ ਵਿੱਚ ਆਉਣ ਦੀ, ਤਾਂ ਉਦੋਂ ਹੀ ਇਹ ਹੋਇਆ ਸੀ ਵੀ ਉਹਨਾਂ ਨੂੰ ਟਿਕਟ ਦਾ ਲਾਰਾ ਲਾਇਆ ਗਿਆ, ਟਿਕਟ ਦਾ ਵਾਅਦਾ ਕੀਤਾ ਗਿਆ ਤੇ ਉਹ ਅੱਜ ਉਹਨਾਂ ਨੂੰ ਪਵਨ ਕੁਮਾਰ ਟੀਨੂ ਨੂੰ ਜਿਹੜਾ ਜਲੰਧਰ ਰਾਖਵਾਂ ਹਲਕੇ ਤੋਂ ਉਮੀਦਵਾਰ ਜਿਹੜਾ ਐਲਾਨ ਦਿੱਤਾ ਗਿਆ। ਇਹਦੇ ਨਾਲ ਹੀ ਲੁਧਿਆਣਾ ਹਲਕਾ, ਲੁਧਿਆਣਾ ਬਹੁਤ ਚਰਚਿਤ ਹਲਕਾ, ਇੱਥੋਂ ਵੀ ਜਿਹੜਾ ਅਸ਼ੋਕ ਪਰਾਸ਼ਰ ਪੱਪੀ ਹੋਣਾਂ ਨੂੰ ਉਮੀਦਵਾਰ ਬਣਾਇਆ ਗਿਆ। ਚਾਰਾਂ ਉਮੀਦਵਾਰਾਂ ਚੋਂ ਤਿੰਨ ਵਿਧਾਇਕ ਨੇ, ਕੇਵਲ ਜਿਹੜੇ ਆ ਇੱਕ ਵਿਧਾਇਕ ਨਹੀਂ ਹੈਗੇ ਜਿਹੜੇ ਪਵਨ ਟੀਨੂ ਨੇ। ਪਵਨ ਟੀਨੂ ਪਹਿਲਾਂ ਅਕਾਲੀ ਦਲ ਦੇ ਵਿਧਾਇਕ ਸੀਗੇ, ਪਰ ਇਹ ਚਾਰਾਂ ਉਮੀਦਵਾਰਾਂ ਚੋਂ ਤਿੰਨ ਉਮੀਦਵਾਰ ਜਿਹੜੇ ਆ ਉਹ ਵਿਧਾਇਕ ਨੇ। ਇਸ ਤੋਂ ਪਹਿਲਾਂ ਪੰਜ ਜਿਹੜੇ ਹੋਰ ਵਿਧਾਇਕ ਤੇ ਮੰਤਰੀ ਨੇ, ਉਹਨਾਂ ਨੂੰ ਜਿਹੜਾ ਇਹ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪੰਜ ਮੰਤਰੀਆਂ ਚੋਂ ਕੌਣ ਕੌਣ ਨੇ? ਪਟਿਆਲਾ ਤੋਂ ਡਾਕਟਰ ਬਲਵੀਰ ਸਿੰਘ, ਉਹ ਪੰਜਾਬ ਦੇ ਵਿੱਚ ਸਿਹਤ ਮੰਤਰੀ ਨੇ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਤੇ ਸਾਰੇ ਇਸ ਬਾਰੇ ਭਲੀ ਭਾਂਤ ਜਾਣਦੇ। ਉਸ ਦੇ ਨਾਲ ਲੱਗਦਾ ਹਲਕਾ ਜਿਹੜਾ ਉਹ ਸੰਗਰੂਰ ਹੈ। ਸੰਗਰੂਰ ਤੋਂ ਮੀਤ ਹੇਅਰ, ਗੁਰਮੀਤ ਸਿੰਘ ਹੇਅਰ ਜਿਹੜੇ ਆ, ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਉਹ ਆਪਣੀ ਚੋਣ ਕੈਂਪੇਨ ਜਿਹੜੀ ਆ ਸੰਗਰੂਰ ਹਲਕੇ ਤੋਂ ਕਰ ਰਹੇ ਆ। ਉਸ ਦੇ ਨਾਲ ਹੀ ਅਗਲਾ ਹਲਕਾ ਲੱਗਾ ਬਠਿੰਡਾ। ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਉਹ ਬਠਿੰਡੇ ਤੋਂ ਚੋਣ ਲੜ ਰਹੇ ਨੇ। ਉਸ ਤੋਂ ਅੱਗੇ ਚੱਲੀਏ ਤਾਂ ਉਸ ਦੇ ਨਾਲ ਹੀ ਜਿਹੜਾ ਖਡੂਰ ਸਾਹਿਬ, ਉੱਥੋਂ ਲਾਲਜੀਤ ਭੁੱਲਰ ਨੂੰ ਜਿਹੜਾ ਉਮੀਦਵਾਰ ਐਲਾਨਿਆ ਹੋਇਆ। ਇਸ ਦੇ ਨਾਲ ਹੀ ਅੰਮ੍ਰਿਤਸਰ ਦਾ ਜਿਹੜਾ ਅੰਮ੍ਰਿਤਸਰ ਦਾ ਹਲਕਾ ਹੈ, ਉਹਦੇ ਤੋਂ ਕੁਲਦੀਪ ਸਿੰਘ ਧਾਲੀਵਾਲ, ਉਹ ਵੀ ਚੋਣ ਮੈਦਾਨ ਦੇ ਵਿੱਚ ਨੇ, ਉਹ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਆ ਰਾਜਕੁਮਾਰ ਚੱਬੇਵਾਲ, ਜਿਹੜੇ ਕਾਂਗਰਸ ਪਾਰਟੀ ਦੇ ਵਿਧਾਇਕ ਸੀਗੇ, ਰਾਜਕੁਮਾਰ ਚੱਬੇਵਾਲ ਨੂੰ ਹੁਸ਼ਿਆਰਪੁਰ ਤੋਂ ਜਿਹੜਾ ਉਮੀਦਵਾਰ ਐਲਾਨਿਆ ਹੋਇਆ, ਉਹ ਉੱਥੇ ਚੋਣ ਲੜ ਰਹੇ ਆ। ਇਸ ਤਰੀਕੇ ਨਾਲ 8 ਜਿਹੜੇ ਵਿਧਾਇਕ ਨੇ ਉਹ ਇਸ ਵੇਲੇ ਜਿਹੜੇ ਆ ਆਮ ਆਦਮੀ ਪਾਰਟੀ ਦੇ, ਨੌਵਾਂ ਉਹਨਾਂ 'ਚ ਕਾਂਗਰਸ ਪਾਰਟੀ ਤੋਂ ਸ਼ਾਮਲ ਹੋਇਆ। ਇਸ ਤਰੀਕੇ ਨਾਲ ਟੋਟਲ ਆਮ ਆਦਮੀ ਪਾਰਟੀ ਦੇ 9 ਵਿਧਾਇਕ ਨੇ ਤੇ ਇਸ ਦੇ ਨਾਲ ਹੀ ਜਿਹੜੇ ਕਾਂਗਰਸ ਪਾਰਟੀ, ਉਹਨਾਂ ਇੱਕ ਵਿਧਾਇਕ ਆ ਜਿਹੜੇ ਆ ਚਰਚਿਤ ਵਿਧਾਇਕ ਨੇ ਸੁਖਪਾਲ ਖਹਿਰਾ, ਉਹਨਾਂ ਨੂੰ ਸੰਗਰੂਰ ਹਲਕੇ ਤੋਂ ਉਮੀਦਵਾਰ ਬਣਾਇਆ, ਉਹ ਸੰਗਰੂਰ ਤੋਂ ਚੋਣ ਲੜ ਰਿਹਾ। ਸੋ ਇੱਕ ਦੋ ਵਿਧਾਇਕਾਂ ਦੇ ਅਸਤੀਫੇ ਪ੍ਰਵਾਨ ਨਹੀਂ ਹੋਏ, ਉਹਨਾਂ ਦੇ ਵਿੱਚ ਹੈਗਾ ਸ਼ੀਤਲ ਅੰਗੁਰਾਲ ਜਿਹੜੇ ਜਲੰਧਰ ਤੋਂ ਨੇ। ਇਸ ਦੇ ਨਾਲ ਹੀ ਜਿਹੜੇ ਰਾਜਕੁਮਾਰ ਚੱਬੇਵਾਲ, ਉਹਨਾਂ ਨੇ ਵੀ ਅਸਤੀਫਾ ਦਿੱਤਾ ਸੀਗਾ ਜਦੋਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀ। ਇਹਨਾਂ ਦੋਨਾਂ ਦੇ ਅਸਤੀਫੇ ਅਜੇ ਤੱਕ ਪ੍ਰਵਾਨ ਨਹੀਂ ਹੋਏ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਹੋਇਆ ਕਿ ਅਸੀਂ ਇਸ ਗੱਲ ਦੀ ਜਾਂਚ ਕਰਾਵਾਂਗੇ ਕਿ ਤੇ ਇਹਨਾਂ ਨੇ ਅਸਤੀਫੇ ਦਬਾਅ 'ਚ ਆ ਕੇ ਤਾਂ ਨਹੀਂ ਦਿੱਤੇ। ਹੁਣ ਇਹਨਾਂ ਦੇ ਅਸਤੀਫਿਆਂ ਬਾਰੇ ਕੀ ਹੋਏਗਾ? ਜੇ ਤਾਂ ਇਹਨਾਂ 'ਚੋਂ ਕੋਈ ਜਿਹੜਾ ਐਮਪੀ ਬਣ ਜਾਂਦਾ ਤਾਂ ਉੱਥੇ ਤਾਂ ਜਿਮਨੀ ਚੋਣ ਹੋਣੀ ਆ ਤੇ ਦੂਜੇ ਪਾਸੇ ਸ਼ੀਤਲ ਅੰਗੁਰਾਲ ਇਸ ਮਾਮਲੇ ਨੂੰ ਲੈ ਕੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਹੋਇਆ। ਇਸ ਕਰਕੇ ਕੋਈ ਨਾ ਕੋਈ ਫੈਸਲਾ ਤਾਂ ਉਹਨਾਂ ਦੇ ਬਾਰੇ ਹੋਏਗਾ, ਸਪੀਕਰ ਨੂੰ ਉਹਨਾਂ ਦਾ ਅਸਤੀਫਾ ਪ੍ਰਵਾਨ ਕਰਨਾ ਪੈ ਸਕਦਾ। ਜਿਹੜੇ ਟੋਟਲ 11 ਵਿਧਾਇਕ ਨੇ, ਇਹਨਾਂ ਚੋਂ ਜੇ 10 ਦੇ ਵਿੱਚੋਂ ਜਿਹੜਾ ਵੀ ਕੋਈ ਐਮਪੀ ਬਣਿਆ, ਉੱਥੇ ਜਿਮਨੀ ਚੋਣ ਹੋਏਗੀ। ਜਿਮਨੀ ਚੋਣ ਦਾ ਖਰਚਾ ਪੰਜਾਬ ਸਰਕਾਰ ਨੂੰ ਕਰਨਾ ਪਏਗਾ, ਕਿਉਂਕਿ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ, ਉੱਥੇ ਕਿੰਨਾ ਖਰਚਾ ਆਉਂਦਾ, ਕੌਣ ਖਰਚਾ ਕਰਦਾ, ਉਹ ਉਸ ਖਰਚਾ ਜਿਹੜਾ ਪੰਜਾਬ ਸਰਕਾਰ ਨੇ ਕਰਨਾ ਪਏਗਾ। ਇਸ ਕਰਕੇ ਲੋਕ ਸਭਾ ਚੋਣਾਂ ਤੋਂ 4 ਜੂਨ ਤੋਂ ਬਾਅਦ ਜਿਸ ਦਿਨ ਨਤੀਜੇ ਆ ਜਾਣੇ, ਉਸ ਦਿਨ ਸਾਫ਼ ਹੋ ਜਾਏਗਾ ਕਿ ਪੰਜਾਬ ਦੇ ਜਿਹੜੇ ਕਿੰਨੇ ਜਿਹੜੇ ਵਿਧਾਇਕ ਨੇ ਉਹ ਚੋਣਾਂ ਜਿੱਤਦੇ ਆ। ਉਹ ਜਿਹੜੇ ਚੋਣਾਂ ਜਿੱਤਣ ਵਾਲੇ, ਉੱਥੇ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਲਾਜ਼ਮੀ ਨੇ। ਸੋ ਇਹ ਦੇਖਣਾ ਹੋਏਗਾ ਕਿ ਕਿੰਨੇ ਵਿਧਾਇਕ ਜਿੱਤਦੇ ਨੇ ਤੇ ਜਿਮਨੀ ਚੋਣਾਂ ਦਾ ਖਰਚਾ ਜਿਹੜਾ ਪੰਜਾਬ ਸਿਰ ਪਏਗਾ। ਪਰ ਕੁਝ ਹਲਕਿਆਂ ਦੇ ਵਿੱਚ ਚੋਣਾਂ ਬੜੀਆਂ ਦਿਲਚਸਪ ਹੋਣਗੀਆਂ। ਸੰਗਰੂਰ ਹਲਕਾ ਵੀ ਉਹਨਾਂ 'ਚ ਸ਼ਾਮਲ ਹੈ, ਬਠਿੰਡਾ ਵੀ ਸ਼ਾਮਲ ਹੈ। ਬਠਿੰਡਾ ਦੇ ਵਿੱਚ ਇੱਕ ਪਾਸੇ ਅਕਾਲੀ ਦਲ ਦੀ ਆਗੂ ਜਿਹੜੀ ਹਰਸਿਮਰਤ ਚੋਣ ਮੈਦਾਨ 'ਚ ਹੋਣਗੇ, ਤੇ ਮਤਲਬ ਉਹਨਾਂ ਦਾ ਮੰਨਿਆ ਜਾ ਰਿਹਾ ਕਿ ਉਹਨਾਂ ਕਿਹਾ ਜੇ ਮੈਂ ਚੋਣ ਲੜੀ ਤਾਂ ਬਠਿੰਡਾ ਤੋਂ ਲੜਾਂਗੀ। ਇਸ ਕਰਕੇ ਉਸ ਹਲਕੇ ਤੋਂ ਇੱਕ ਪਾਸੇ ਹਰਸਿਮਰਤ ਬਾਦਲ ਹੋਏਗੀ, ਦੂਜੇ ਪਾਸੇ ਸਰਦਾਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਸਿੱਧੂ ਉੱਥੋਂ ਉਮੀਦਵਾਰ ਹੋਣਗੇ। ਸੋ ਹੋਰ ਉਮੀਦਵਾਰ ਵੀ ਹੈਗੇ, ਪਰ ਇਹ ਦੇਖਣਾ ਹੋਏਗਾ ਕਿ ਇਸ ਹਲਕੇ ਦਾ ਮੁਕਾਬਲਾ ਜਿਹੜਾ ਉਹ ਬੜਾ ਰੌਚਕ ਬਣ ਸਕਦਾ। ਜਦੋਂ ਹੀ ਅਕਾਲੀ ਦਲ ਨੇ ਅਜੇ ਐਲਾਨ ਕਰਨਾ, ਉਹਨਾਂ ਨੇ ਅਜੇ ਆਪਣੀਆਂ 6 ਸੀਟਾਂ ਦਾ ਐਲਾਨ ਕਰਨਾ, ਉਹਨਾਂ ਦੇ ਵਿੱਚ ਬਠਿੰਡਾ ਇੱਕ ਹੈ, ਉੱਥੋਂ ਕਿਹਦਾ ਐਲਾਨ ਕਰਦੇ ਇਹਦੀ ਉਡੀਕ ਕੀਤੀ ਜਾ ਰਹੀ ਹੈ। ਤੇ ਜੇ ਹਰਸਿਮਰਤ ਬਾਦਲ ਆਉਂਦੇ ਤਾਂ ਲਾਜ਼ਮੀ ਮੁਕਾਬਲਾ ਜਿਹੜਾ ਦਿਲਚਸਪ ਹੋਏਗਾ। ਇਸ ਦੇ ਨਾਲ ਹੀ ਸੰਗਰੂਰ ਹਲਕਾ, ਸੰਗਰੂਰ ਹਲਕੇ ਦੇ ਵਿੱਚ ਜਿਹੜੇ ਆ ਬੜੇ ਅਹਿਮ ਮੁਕਾਬਲਾ ਹੋਣਾ। ਉੱਥੋਂ ਜਿਹੜੀ ਗੱਲ ਨਿਕਲ ਕੇ ਆਉਂਦੀ ਹੈ ਕਿ ਸੁਖਪਾਲ ਖਹਿਰਾ ਨੇ ਕਿਉਂ ਟਿਕਟ ਲਈ। ਸੁਖਪਾਲ ਖਹਿਰਾ ਜਿਹੜੇ ਆ ਉਹ ਲਗਾਤਾਰ ਉਹਨਾਂ ਦਾ ਪੰਜਾਬ ਸਰਕਾਰ ਨਾਲ 36 ਦਾ ਅੰਕੜਾ ਸੀ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨਾਲ। ਜਿਵੇਂ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਤੇ ਜਿਵੇਂ ਸੁਪਰੀਮ ਕੋਰਟ ਦੇ ਵਿੱਚੋਂ ਪੰਜਾਬ ਸਰਕਾਰ ਨੇ ਕੇਸ ਨੂੰ ਬ੍ਰੇਕਾਂ ਲਵਾਤੀਆਂ ਵੀ ਅਸੀਂ ਇਹਨੂੰ ਪਰਸੂ ਨਹੀਂ ਕਰਨਾ ਚਾਹੁੰਦੇ, ਅਸੀਂ ਕੇਸ ਅੱਗੇ ਨਹੀਂ ਵਧਾਉਣਾ ਚਾਹੁੰਦੇ, ਤੇ ਸੁਖਪਾਲ ਖਹਿਰਾ ਨੇ ਕਿਉਂਕਿ ਉਹ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਮਾਮਲੇ ਉਠਾਉਂਦੇ ਰਹਿੰਦੇ ਆ, ਲਗਾਤਾਰ ਉਹਨਾਂ ਨੇ ਮਾਮਲੇ ਉਠਾਏ ਆ ਤੇ ਭਵਿੱਖ ਦੇ ਵਿੱਚ ਵੀ ਉਹਨਾਂ ਕਿਹਾ ਵੀ ਉਹ ਮਾਮਲੇ ਉਠਾਉਂਦੇ ਰਹਿਣਗੇ। ਤੇ ਸੰਗਰੂਰ ਦੇ ਵਿੱਚ ਵੀ ਉਹਨਾਂ ਜਾ ਕੇ ਆਪਣੀ ਪਹਿਲੀ ਇੰਟਰਵਿਊ ਦੇ ਵਿੱਚ ਦਾਅਵਾ ਕੀਤਾ ਕਿ ਉਹ ਪੰਜਾਬ ਦੇ ਮਾਮਲੇ ਜਿਹੜੇ ਆ, ਜਿਹੜੇ ਕਈ ਪਾਰਟੀਆਂ ਨਹੀਂ ਉਠਾਉਂਦੀਆਂ, ਉਹ ਲੋਕ ਸਭਾ ਦੇ ਵਿੱਚ ਜ਼ਰੂਰ ਉਠਾਉਣਗੇ। ਸੋ ਉੱਥੋਂ ਗੁਰਮੀਤ ਹੇਅਰ, ਸੁਖਪਾਲ ਖਹਿਰਾ ਤੇ ਜਿਹੜੇ ਆਪਣੇ ਅਕਾਲੀ ਦਲ ਮਾਨ ਦੇ ਪ੍ਰਧਾਨ ਨੇ ਸਿਮਰਨਜੀਤ ਮਾਨ, ਉਹ ਮੈਦਾਨ ਦੇ ਵਿੱਚ ਨੇ। ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦਾ ਨੇ। ਇਹ ਸਾਰੇ ਜਿਹੜੇ ਉਮੀਦਵਾਰ ਨੇ, ਅਜੇ ਇਸ ਹਲਕੇ ਤੋਂ ਜਿਹੜਾ ਇਹ ਬੀਜੇਪੀ ਨੇ ਆਪਣਾ ਉਮੀਦਵਾਰ ਐਲਾਨਣਾ, ਜਦੋਂ ਉਹ ਵੀ ਉਮੀਦਵਾਰ ਆ ਜਾਏਗਾ ਉਦੋਂ ਦੇਖਣਾ ਹੋਏਗਾ ਕਿ ਹਾਲਤ ਕਿਹੜੇ ਪਾਸੇ ਵੱਲ ਨੂੰ ਜਾਂਦੀ ਹੈ। ਇਸ ਤਰੀਕੇ ਦੀ ਜਿਹੜੀ ਸਥਿਤੀ ਹੈ ਪੰਜਾਬ ਦੇ ਵਿੱਚ ਜਿਹੜੀ ਬਣਨ ਜਾ ਰਹੀ ਹੈ ਤੇ ਦਿਲਚਸਪ ਮੁਕਾਬਲੇ ਪੰਜਾਬ ਲੋਕ ਸਭਾ ਚੋਣਾਂ ਦੇ ਹੋਣਗੇ। ਇਸ ਕਰਕੇ ਸਾਡੀ ਉਹਨਾਂ ਮੁਕਾਬਲਿਆਂ ਦੇ ਉੱਪਰ ਬੜੀ ਰੌਚਕ ਜਿਹੜੀ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ, ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਇਸ ਦੇ ਨਾਲ ਹੀ ਅਸੀਂ ਇੱਕ ਹੋਰ ਗੱਲ ਜਿਹੜੀ ਜ਼ਰੂਰ ਕਰਨੀ ਚਾਹਾਂਗੇ ਕਿ ਸੰਗਰੂਰ ਤੋਂ ਜਿਹੜੇ ਆ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੇ ਲੜਕੇ ਜਿਹੜੇ ਆ ਪਰਮਿੰਦਰਜੀਤ ਸਿੰਘ ਢੀਂਡਸਾ ਚੋਣ ਲੜਨਾ ਚਾਹੁੰਦੇ ਸੀਗੇ, ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਜਦੋਂ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ, ਉਹ ਇਸ ਤਰੀਕੇ ਦੀਆਂ ਖਬਰਾਂ ਆਈਆਂ ਸੀਗੀਆਂ ਕਿ ਉਹਨਾਂ ਨੂੰ ਸੰਗਰੂਰ ਤੋਂ ਚੋਣ ਲੜਾਈ ਜਾਏਗੀ, ਪਰ ਉਹਨਾਂ ਨੂੰ ਟਿਕਟ ਉਸ ਹਲਕੇ ਤੋਂ ਨਹੀਂ ਸੀ ਦਿੱਤੀ ਗਈ, ਨਹੀਂ ਦਿੱਤੀ ਗਈ। ਉਹਨਾਂ ਦੀ ਥਾਂ ਤੇ ਇਕਬਾਲ ਸਿੰਘ ਝੁੰਦਾ ਨੂੰ ਚੋਣ ਮੈਦਾਨ ਦੇ ਵਿੱਚ ਅਕਾਲੀ ਦਲ ਨੇ ਉਤਾਰਤਾ। ਉਸ ਹਲਕੇ ਟਿਕਟ ਨਾ ਦਿੱਤੇ ਜਾਣ ਕਰਕੇ ਜਿਹੜਾ ਸੁਖਦੇਵ ਸਿੰਘ ਢੀਂਡਸਾ ਤੇ ਨੇ ਕਿਹਾ ਵੀ ਸਾਡੇ ਨਾਲ ਤਾਂ ਧੋਖਾ ਕੀਤਾ ਗਿਆ, ਉਹਨਾਂ ਦੇ ਬਿਆਨ ਜਿਹੜੇ ਅਖਬਾਰਾਂ 'ਚ ਲੱਗੇ ਨੇ। ਇਸ ਦੇ ਨਾਲ ਹੀ ਬੀਬੀ ਜਗੀਰ ਕੌਰ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਹਾ ਦਾ ਨਾਅਰਾ ਮਾਰਿਆ। ਤੇ ਕੱਲ੍ਹ ਨੂੰ ਸੁਖਦੇਵ ਸਿੰਘ ਢੀਂਡਸਾ ਦੇ ਘਰ ਜਿਹੜੀ ਆ ਉਹ ਮੀਟਿੰਗ ਹੋਣ ਜਾ ਰਹੀ ਹੈ। ਜਿਹੜਾ ਉਹਨਾਂ ਦਾ ਅਕਾਲੀ ਦਲ ਸੰਯੁਕਤ ਸੀ, ਜਿਹੜਾ ਸ਼ਾਮਲ ਹੋਇਆ ਅਕਾਲੀ ਦਲ ਦੇ ਵਿੱਚ, ਉਹ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਕੀ ਬਣਾਉਂਦੇ ਆ ਤੇ ਉਹਨਾਂ ਦੇ ਵਿੱਚੋਂ ਕੁਝ ਦਾ ਇਹ ਦਾਅਵਾ ਹੈਗਾ, ਕੁਝ ਨੇ ਕਹਿਣਾ ਕਿ ਅਸੀਂ ਜਿਹੜਾ ਇਹਦਾ ਜਿਹੜਾ ਕੋਈ ਨਾ ਕੋਈ ਜਿਹੜਾ ਮੁੱਲ ਚੁਕਾਵਾਂਗੇ। ਇਹ ਵੀ ਕਿਹਾ ਜਾਂਦਾ ਉਹਨਾਂ ਚੋਂ ਵੀ ਸ਼ਾਇਦ ਫੇਰ ਉਹ ਵੱਖਰਾ ਅਕਾਲੀ ਦਲ ਬਣਾਉਣ, ਪਰ ਢੀਂਡਸਾ ਸਾਹਿਬ ਦਾ ਕਹਿਣਾ ਕਿ ਉਹ ਇੱਕ ਤਾਂ ਬਜ਼ੁਰਗ ਹੋ ਗਿਆ, ਵੀ ਅਸੀਂ ਅਕਾਲੀ ਦਲ ਦੇ ਵਿੱਚ ਹੀ ਰਹਿ ਕੇ ਲੜਾਈ ਲੜਾਂਗੇ। ਪਰ ਜਿਹੜੀ ਰਣਨੀਤੀ ਆ, ਉਹ ਕੱਲ੍ਹ ਦੀ ਮੀਟਿੰਗ ਦੇ ਵਿੱਚ ਤੈਅ ਹੋਏਗੀ। ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ, ਉਹਦੀ ਸਾਨੂੰ ਉਡੀਕ ਰਹੇਗੀ। ਸੋ ਚੋਣਾਂ ਦੇ ਵਿੱਚ ਅਸੀਂ ਜਿਹੜੀ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਕਿ ਦੋ ਉਮੀਦਵਾਰ ਜਿਹੜੇ ਦਲਬੀਰ ਸਿੰਘ ਗੋਲਡੀ ਆ, ਕਾਂਗਰਸ ਪਾਰਟੀ ਦੇ ਵਿਧਾਇਕ ਰਹੇ ਨੇ ਤੇ ਪਿਛਲੀਆਂ ਜਿਹੜੀਆਂ 2022 ਦੀਆਂ ਚੋਣਾਂ ਉਹਨਾਂ ਨੇ ਧੂਰੀ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਲੜੀ ਸੀ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਮੈਂ ਚੋਣ ਲੜੀ ਸੀ, ਉਸ ਸਮੇਂ ਪਾਰਟੀ ਨੇ ਮੈਨੂੰ ਵੱਡੇ ਜਿਹੜੇ ਉਮੀਦਵਾਰ ਉਹਦੇ ਖਿਲਾਫ ਖੜ੍ਹਾ ਕੀਤਾ ਸੀ ਤੇ ਮੈਂ ਉਹਨਾਂ ਦੇ ਖਿਲਾਫ ਡਟ ਕੇ ਚੋਣ ਲੜੀ, ਭਾਵੇਂ ਕਿ ਮੈਂ ਚੋਣ ਹਾਰ ਗਿਆ। ਪਰ ਹੁਣ ਮੈਂ ਜਿਹੜੀ ਲੋਕ ਸਭਾ ਦੀ ਚੋਣ ਸੰਗਰੂਰ ਹਲਕੇ ਤੋਂ ਲੜਨਾ ਚਾਹੁੰਦਾ ਸੀ, ਪਰ ਮੈਨੂੰ ਇੱਥੇ ਇਗਨੋਰ ਕੀਤਾ ਗਿਆ, ਅਣਗੌਲਿਆ ਕੀਤਾ ਗਿਆ ਤੇ ਟਿਕਟ ਸੁਖਪਾਲ ਖਹਿਰਾ ਨੂੰ ਦੇ ਦਿੱਤੀ ਗਈ। ਉਹਨਾਂ ਕਿਹਾ, ਮੈਂ ਇਹ ਗੱਲ ਵਾਪਰਨ ਦੇ ਬਾਵਜੂਦ ਮੈਂ ਆਪਣਾ ਗੱਲ ਜਿਹੜੀ ਆ ਲੋਕਾਂ ਕੋਲ ਰੱਖ ਦਿੱਤੀ ਆ। ਉਹਨਾਂ ਨੇ ਆਪਣੇ ਜਿਹੜਾ ਸੋਸ਼ਲ ਮੀਡੀਆ ਤੇ ਇਸ ਗੱਲ ਨੂੰ ਸ਼ੇਅਰ ਕੀਤਾ, ਪਰ ਨਾਲ ਉਹਨਾਂ ਕਿਹਾ ਕਿ ਉਹ ਕਿਸੇ ਹੋਰ ਪਾਰਟੀ 'ਚ ਨਹੀਂ ਜਾਣਗੇ, ਕਾਂਗਰਸ ਪਾਰਟੀ 'ਚ ਰਹਿਣਗੇ, ਉਹ ਹੋਰ ਆਗੂਆਂ ਵਰਗੇ ਨਹੀਂਗੇ। ਉਹਨਾਂ ਸੁਖਪਾਲ ਖਹਿਰਾ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੇ ਹੱਕ ਦੇ ਵਿੱਚ ਡਟ ਕੇ ਜਿਹੜੀ ਆਪਣੀ ਜਿਹੜੀ ਕੰਪੇਨ ਕਰਨਗੇ, ਮੁਹਿੰਮ ਚਲਾਉਣਗੇ ਤੇ ਉਹਨਾਂ ਨੂੰ ਜਿਤਾਉਣ ਦਾ ਪੂਰੀ ਆਪਣੀ ਵਾਹ ਲਾ ਦੇਣਗੇ। ਉਸ ਦੇ ਨਾਲ ਹੀ ਜਿਹੜੇ ਆਪਣਾ ਹਲਕਾ ਹੈਗਾ ਹੁਸ਼ਿਆਰਪੁਰ, ਉੱਥੋਂ ਬੀਜੇਪੀ ਦੀ ਟਿਕਟ ਦੇ ਦਾਅਵੇਦਾਰ ਸੋਮ ਪ੍ਰਕਾਸ਼ ਤੋਂ ਬਾਅਦ ਜੇ ਆਪਣੇ ਜਿਹੜੇ ਆ ਇਹ ਸਾਂਪਲਾ ਸਾਹਿਬ ਸੀ, ਵਿਜੇ ਸਾਂਪਲਾ, ਉਹ ਉੱਥੋਂ ਹੁਸ਼ਿਆਰਪੁਰ ਤੋਂ ਲੋਕ ਸਭਾ ਦੀ ਚੋਣ ਵੀ ਜਿੱਤੇ ਆ, ਪਰ ਉਹ ਉਸ ਹਲਕੇ ਤੋਂ ਜਿਹੜੇ ਆ ਸੋਮ ਪ੍ਰਕਾਸ਼ ਜਿਹੜੇ ਕੇਂਦਰੀ ਮੰਤਰੀ ਨੇ, ਉਹਨਾਂ ਦੀ ਪਤਨੀ ਜਿਹੜੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਉਸ ਹਲਕੇ ਤੋਂ ਦਿੱਤੀ ਗਈ ਹੈ। ਤੇ ਜਿਹੜੇ ਵਿਜੇ ਸਾਂਪਲਾ, ਉਹਨਾਂ ਨੂੰ ਆਸ ਸੀਗੀ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਏਗੀ। ਉਹ ਐਸਸੀ ਕਮਿਸ਼ਨ ਦੇ ਵੀ ਚੇਅਰਮੈਨ ਰਹਿ ਚੁੱਕੇ ਆ। ਉਹਨਾਂ ਅਸਤੀਫਾ ਵੀ ਚੇਅਰਮੈਨੀ ਤੋਂ ਇਸੇ ਲਈ ਦਿੱਤਾ ਸੀ ਕਿ ਉਹਨਾਂ ਨੂੰ ਟਿਕਟ ਮਿਲਣੀ ਹੈ। ਤੇ ਉਸ ਤੋਂ ਪਹਿਲਾਂ ਰਾਜ ਸਭਾ, ਰਾਜ ਮੰਤਰੀ ਵੀ ਰਹੇ ਕੇਂਦਰ ਸਰਕਾਰ ਦੇ ਵਿੱਚ, ਉਹਨਾਂ ਨੂੰ ਟਿਕਟ ਨਹੀਂ ਦਿੱਤੀ। ਟਿਕਟ ਨਾ ਦੇਣ ਤੇ ਉਹਨਾਂ ਨੇ ਆਪਣਾ ਜਿਹੜਾ ਦੁੱਖ ਦਾ ਇਜ਼ਹਾਰ ਵੱਖਰੇ ਹੀ ਢੰਗ ਨਾਲ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਇੱਕ ਰਸਤਾ ਜੇ ਬੰਦ ਹੁੰਦਾ, ਰੱਬ ਨੇ ਇੱਕ ਰਸਤਾ ਮੇਰੇ ਲਈ ਬੰਦ ਕੀਤਾ ਤੇ ਹੋਰ ਰਸਤਾ ਜਿਹੜਾ ਖੁੱਲ੍ਹ ਜਾਏਗਾ ਤੇ ਮੈਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹੋਰ ਪਾਸੇ ਕੋਈ ਅਪਰਚੂਨਿਟੀ, ਕੋਈ ਮੌਕਾ ਮਿਲ ਜਾਏਗਾ। ਉਹਨਾਂ ਦਾ ਇਹ ਕਹਿਣਾ ਕਿ ਮੈਂ ਪਾਰਟੀ ਤੋਂ ਬਾਹਰ ਨਹੀਂ, ਪਾਰਟੀ ਦੇ ਵਿਦਇਨ ਹੀ ਮੈਨੂੰ ਕੋਈ ਨਾ ਕੋਈ ਹੋਰ ਜਿਹੜੀ ਆ ਜ਼ਿੰਮੇਵਾਰੀ ਮਿਲ ਜਾਏਗੀ। ਪਰ ਇਸ ਗੱਲ ਦਾ ਉਹਨਾਂ ਨੇ ਆਪਣਾ ਜਿਹੜਾ ਦੁੱਖ ਦਾ ਇਜ਼ਹਾਰ, ਜਿਹੜਾ ਉਹਨਾਂ ਦਾ ਜਿਹੜਾ ਦੁੱਖ ਛਲਕਿਆ, ਉਹਨਾਂ ਨੇ ਇਹੀ ਕਿਹਾ ਜੇ ਇੱਕ ਰਸਤਾ ਬੰਦ ਹੁੰਦਾ, ਹੋਰ ਰਸਤਾ ਖੁੱਲ੍ਹ ਜਾਏਗਾ। ਇੱਕ ਗੱਲ ਜਿਹੜੀ ਹੈ ਪਾਰਟੀਆਂ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਵਰਤਾਰਾ ਹੋ ਰਿਹਾ, ਉਹ ਚੰਡੀਗੜ੍ਹ ਦੇ ਵਿੱਚ ਵੀ ਹੋਇਆ। ਚੰਡੀਗੜ੍ਹ ਦੇ ਵਿੱਚ ਪਵਨ ਕੁਮਾਰ ਬਾਂਸਲ ਜਿਹੜੇ ਤਕੜੇ ਦਾਅਵੇਦਾਰ ਸੀਗੇ ਤੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਉਹਨਾਂ ਦੀ ਥਾਂ ਤੇ ਜਿਹੜੀ ਟਿਕਟ ਹੈ ਉਹ ਆਪਣੇ ਮਨੀਸ਼ ਤਿਵਾੜੀ, ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਿਛਲੀ ਵਾਰੀ ਜਿਹੜੇ ਲੋਕ ਸਭਾ ਚੋਣ ਜਿੱਤੇ ਸੀਗੇ, ਉਹਨਾਂ ਨੂੰ ਇਸ ਵਾਰ ਚੰਡੀਗੜ੍ਹ ਤੋਂ ਟਿਕਟ ਦੇ ਦਿੱਤੀ ਹੈ। ਉਹਦੇ ਉੱਪਰ ਜਿਹੜਾ ਇਹ ਜਿਹੜੇ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਨੇ HS Lucky, ਉਹਨਾਂ ਨੇ ਕਿਹਾ, ਸੋਸ਼ਲ ਮੀਡੀਆ ਤੇ ਪਾਤਾ ਵੀ ਚੰਡੀਗੜ੍ਹ 'ਚ ਖੇਲਾ ਹੋ ਗਿਆ ਪਵਨ, ਜਿਹੜੀ ਹੈ ਮਨੀਸ਼ ਤਿਵਾੜੀ ਨੂੰ ਟਿਕਟ ਮਿਲਣ ਦੇ ਮਾਮਲੇ ਤੇ। ਉਹਦੇ ਖਿਲਾਫ ਜਿਹੜਾ ਕਾਫੀ ਕਾਂਗਰਸ ਪਾਰਟੀ ਦੇ ਰਿਜ਼ੈਂਟਮੈਂਟ ਹੈ। ਕਈ ਕਾਂਗਰਸੀ ਨੇ ਅਸਤੀਫੇ ਦਿੱਤੇ, ਉਹਨਾਂ ਨੇ ਆਪਣੇ ਅਸਤੀਫੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੂੰ ਭੇਜ ਦਿੱਤੇ ਹੈ। ਉਹਨਾਂ ਕਿਹਾ ਵੀ ਇਹ ਜਿਹੜਾ ਇਸ ਵੇਲੇ ਜਿਹੜਾ ਲੱਕੀ ਜਿਹੜਾ ਆਪਣੇ ਆਪ ਨੂੰ ਰੱਬ ਸਮਝਦਾ, ਅਸੀਂ ਇਹਦੇ ਖਿਲਾਫ ਪ੍ਰੋਟੈਸਟ ਕਰਦੇ ਹਾਂ ਤੇ ਸਾਡੇ ਜਿਹੜੇ ਸਾਬਕਾ ਕੇਂਦਰੀ ਮੰਤਰੀ ਨੇ ਪਵਨ ਕੁਮਾਰ ਬਾਂਸਲ, ਉਹ ਸਾਡੇ ਸਨਮਾਨਯੋਗ ਨੇ, ਉਹਨਾਂ ਦੇ ਬਾਰੇ ਇਸ ਕਿਸਮ ਦੀਆਂ ਟਿੱਪਣੀਆਂ ਤੋਂ ਸਾਨੂੰ ਬਹੁਤ ਦੁੱਖ ਪਹੁੰਚਿਆ। ਵੈਸੇ ਤਾਂ ਅਸੀਂ ਚਾਹੁੰਦੇ ਹਾਂ ਕਿ ਟਿਕਟ ਇਸ ਹਲਕੇ ਤੋਂ ਬਾਂਸਲ ਉਹਨਾਂ ਨੂੰ ਹੀ ਮਿਲਣੀ ਚਾਹੀਦੀ, ਟਿਕਟ ਤਿਵਾੜੀ ਦੀ ਥਾਂ ਤੇ ਨਹੀਂ, ਉਹਨਾਂ ਨੂੰ ਮਿਲਣੀ ਚਾਹੀਦੀ ਸੀ, ਪਰ ਪਾਰਟੀ ਨੂੰ ਇਸ ਮਾਮਲੇ ਦਾ ਫੈਸਲਾ ਜਿਹੜਾ ਕਰਨਾ ਚਾਹੀਦਾ ਤੇ ਤਾਂ ਕਿ ਜਿਹੜਾ ਸਾਡੇ ਨਾਲ ਇਨਸਾਫ ਕਰਨਾ ਚਾਹੀਦਾ। ਹੁਣ ਦੇਖਦੇ ਹਾਂ ਚੰਡੀਗੜ੍ਹ ਦੇ ਮਾਮਲੇ ਤੇ ਕਾਂਗਰਸ ਹਾਈ ਕਮਾਂਡ ਕੀ ਕਰਦੀ ਹੈ, ਕੀ ਫੈਸਲਾ ਲਏਗੀ। ਅਲਟੀਮੇਟਲੀ ਹੋ ਸਕਦਾ ਕਿ ਕਾਂਗਰਸ ਪਾਰਟੀ ਜਿਹੜੀ ਆ, ਇਹ ਜਿਹੜੇ ਬਾਗੀ ਆ ਜਿਨ੍ਹਾਂ ਨੇ ਅਸਤੀਫੇ ਦਿੱਤੇ, ਅਸਤੀਫੇ ਆਪ ਪ੍ਰਵਾਨ ਕਰ ਦੇਵੇ ਤੇ ਉਹਨਾਂ ਨੂੰ ਮਨਾ ਕੇ ਫੇਰ ਮਨੀਸ਼ ਤਿਵਾੜੀ ਦੀ ਹਮਾਇਤ 'ਚ ਤੋਰੇ ਤੇ ਇਸੇ ਤਰੀਕੇ ਨਾਲ ਪਵਨ ਕੁਮਾਰ ਬਾਂਸਲ ਹੋਣੇ ਆ ਜਿਹੜੇ, ਉਹਨਾਂ ਨਾਲ ਉਹਨਾਂ ਨੂੰ ਕਿਸ ਤਰੀਕੇ ਨਾਲ ਮਨਾਉਣਗੇ, ਇਹ ਵੀ ਇੱਕ ਸਵਾਲ ਰਹਿ ਗਿਆ। ਵੈਸੇ ਤਾਂ ਜਿਹੜੇ ਪਵਨ ਕੁਮਾਰ ਬਾਂਸਲ ਆ, ਉਹ ਸੀਜ਼ਨਡ ਆਗੂ ਨੇ ਤੇ ਉਹ ਕੋਈ ਨਾ ਇਹੋ ਜਿਹਾ ਕੋਈ ਫੈਸਲਾ ਨਹੀਂ ਲੈਣਗੇ, ਨਾ ਹੀ ਉਹਨਾਂ ਨੇ ਕੋਈ ਇਹੋ ਜਿਹੀ ਬਿਆਨਬਾਜ਼ੀ ਕੀਤੀ ਹੈ। ਇਹ ਜ਼ਰੂਰ ਹੈ ਵੀ ਉਹਨਾਂ ਨੂੰ ਵੀ ਕੋਈ ਨਾਰਾਜ਼ਗੀ ਜਿਹੜੀ ਹੈ ਥੋੜੀ ਬਹੁਤੀ ਜ਼ਰੂਰ ਹੋਏਗੀ। ਸੋ ਦੇਖਣਾ ਹੋਏਗਾ ਕਿ ਇਹ ਜਿਹੜੇ ਮਸਲੇ ਤਿੰਨ ਅਸੀਂ ਲਾਸਟ ਡਿਸਕਸ ਕੀਤੇ ਤੁਹਾਡੇ ਨਾਲ, ਇਹਨਾਂ ਬਾਰੇ ਪਾਰਟੀਆਂ ਕੀ ਰੁਖ ਅਪਣਾਉਂਦੀਆਂ, ਇਸ ਦੀ ਉਡੀਕ ਰਹੇਗੀ। ਇਸ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ।